ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਤੁਸੀਂ ਕਦੇ ਵੀ ਆਪਣੀ ਕੀਮਤ ਹੈ ਜਿਹੜੀ ਉਹ ਨਹੀਂ ਭੁੱਲੋਗੇ, ਕਿ ਤੁਹਾਡੀ ਜਿਹੜੀ ਕਦਰ ਹੈ, SelfRespect ਆ, ਉਹਨੂੰ ਕਦੇ ਨਹੀਂ ਭੁੱਲੋਗੇ। ਜ਼ਿੰਦਗੀ ਦੀ ਜਿਹੜੀ ਸਭ ਤੋਂ ਵੱਡੀ ਕਨਫਿਊਜ਼ਨ ਹੈ, ਉਹ ਇਹੀ ਹੁੰਦੀ ਆ ਵੀ ਕੌਣ ਸਾਡੇ ਨਾਲ ਸੱਚਾ ਹੈ, ਕੌਣ ਝੂਠਾ ਹੈ, ਕਿਹੜਾ ਬੰਦਾ ਹੈ ਜਿਹੜਾ ਸਾਡੇ ਨਾਲ ਟਾਈਮ ਪਾਸ ਲਈ ਜੁੜਿਆ ਹੋਇਆ ਹੈ, ਕੌਣ ਹੈ ਜੋ ਸਾਨੂੰ ਸੱਚੀ ਟਾਈਮ ਦੇ ਰਿਹਾ, ਸੱਚਾ ਟਾਈਮ ਦੇ ਰਿਹਾ ਔਰ ਸਾਡੀ ਕਦਰ ਕਰ ਰਿਹਾ, ਔਰ ਕਿਹੜਾ ਬੰਦਾ ਹੈ ਜਿਹੜਾ ਸਾਡੀ ਕਦਰ ਹੈ ਜਿਹੜਾ ਉਹ ਨਹੀਂ ਕਰ ਰਿਹਾ। ਔਰ ਜੋ ਦੁਨੀਆ ਹੈ ਉਹ ਹਮੇਸ਼ਾ ਉਸ ਬੰਦੇ ਦੀ, ਉਸ ਵਿਅਕਤੀ ਦੀ ਕਦਰ ਜ਼ਿਆਦਾ ਕਰਦੀ ਹੈ ਜਿਹੜਾ ਵਿਅਕਤੀ ਆਪਣੀ ਕਦਰ ਆਪ ਕਰਦਾ ਹੈ, ਜਿਹੜਾ ਜਿਹਨੂੰ ਪਤਾ ਹੈ ਵੀ ਮੇਰਾ ਸਮਾਂ ਕਿੰਨਾ ਕੀਮਤੀ ਹੈ, ਪੈਸੇ ਦੀ ਕੀ ਵੈਲਿਊ ਹੈ, ਔਰ ਆਪਣੀ ਜਿਹੜਾ ਐਨਰਜੀ ਆ ਉਹਨੂੰ ਵੇਸਟ ਨਹੀਂ ਜਾਣ ਦਿੰਦਾ। ਜਿਹੜਾ ਵਿਅਕਤੀ ਹਰ ਵਕਤ ਹਰ ਕਿਸੇ ਲਈ ਮੌਜੂਦ ਰਹਿੰਦਾ ਹੈ, ਹਾਜ਼ਰ ਰਹਿੰਦਾ ਹੈ, ਉਹਨੂੰ ਲੋਕ ਹਲਕੇ ਵਿੱਚ ਲੈਣਾ ਸ਼ੁਰੂ ਕਰ ਦਿੰਦੇ ਨੇ। ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਹੁੰਦਾ ਹੈ ਕਿ ਉਹ ਜਿਹੜੀ ਗੱਲ ਉਹ ਕਹਿੰਦੇ ਨੇ ਉਹ ਤੁਹਾਨੂੰ ਚਲਾਉਂਦੇ ਨੇ ਕਿ ਤੁਸੀਂ ਉਹਨਾਂ ਦੀ ਗੱਲ ਤੇ ਚੱਲੋ, ਜੋ ਵੀ ਉਹ ਤੁਹਾਨੂੰ ਕਹਿੰਦੇ ਨੇ ਤੁਸੀਂ ਬਸ ਉਹਨਾਂ ਦਾ ਹੁਕਮ ਮੰਨੀ ਜਾਓ, ਹਾਂ ਹਾਂ ਕਰੀ ਜਾਓ, ਜਿਹੜਾ ਵੀ ਕੰਮ ਕਰਨ ਨੂੰ ਕਹਿੰਦੇ ਨੇ ਤੁਸੀਂ ਉਹ ਕਰਨਾ ਹੈ। ਬਹੁਤ ਲੋਕ ਤੁਹਾਨੂੰ ਵਿਹਲਾ ਸਮਝਦੇ ਨੇ, ਉਹਨਾਂ ਨੂੰ ਹੁੰਦਾ ਹੈ ਵੀ ਤੁਹਾਡੇ ਕੋਲ ਬਹੁਤ ਸਾਰਾ ਸਮਾਂ ਹੈ, ਤੁਹਾਡੀ ਉਹ ਕੀਮਤ ਨਹੀਂ ਕਰਦੇ ਹੈ, ਕੀਮਤ ਜਾਣਦੇ ਹੀ ਨਹੀਂ ਹੈਗੇ। ਪਰ ਅਸਲ ਵਿੱਚ ਗਲਤੀ ਤੁਹਾਡੀ ਹੁੰਦੀ ਆ, ਕਿਉਂਕਿ ਤੁਸੀਂ ਕਦੇ ਉਹਨਾਂ ਨੂੰ ਦੱਸਿਆ ਹੀ ਨਹੀਂ ਹੁੰਦਾ ਵੀ ਤੁਸੀਂ ਵੀ ਬਿਜ਼ੀ ਹੈਗੇ ਹੋ, ਤੁਹਾਡੇ ਕੋਲ ਵੀ ਸਮਾਂ ਨਹੀਂ ਹੈਗਾ। ਕਈ ਕਾਰਨ ਹੁੰਦੇ ਨੇ ਨਾ ਦੱਸਣ ਦੇ ਵੀ। ਤੁਹਾਨੂੰ ਲੱਗਦਾ ਹੈ, ਕਈ ਵਾਰ ਤਾਂ ਤੁਹਾਡਾ ਡਰ ਹੀ ਇੰਨਾ ਹੁੰਦਾ ਅੰਦਰ ਕਿ ਪਤਾ ਨਹੀਂ ਜੇ ਮੈਂ ਮਨਾ ਕਰਤਾ ਤਾਂ ਇਹਨਾਂ ਅੱਗੇ ਤੋਂ ਜਿਹੜਾ ਰਿਐਕਸ਼ਨ ਆ ਉਹ ਕੀ ਆਏਗਾ, ਉਹਦੇ ਲਈ ਤੁਸੀਂ ਤਿਆਰ ਨਹੀਂ ਹੁੰਦੇ ਹੈਗੇ, ਇਸ ਲਈ ਤੁਹਾਡੀ ਕਦਰ ਨਹੀਂ ਪੈਂਦੀ ਹੈਗੀ। ਬਹੁਤ ਸਾਰੇ ਲੋਕ ਤੁਹਾਡੀ ਜ਼ਿੰਦਗੀ 'ਚ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਤੁਹਾਡੀ ਕਦਰ ਕਰਦੇ ਨੇ, ਤੁਹਾਡੀ ਛੋਟੇ ਛੋਟੇ ਯਤਨਾਂ ਨੂੰ, ਤੁਹਾਡੇ ਛੋਟੇ ਛੋਟੇ ਕਦਮਾਂ ਨੂੰ ਵੀ, ਕਿ ਤੁਸੀਂ ਜੋ ਵੀ ਕਰ ਰਹੇ ਹੋ, ਕੋਈ ਕੰਮ ਕਾਰ ਕਰ ਰਹੇ ਹੋ ਜਾਂ ਉਹਨਾਂ ਦਾ ਕਿੰਨਾ ਮਾਣ ਸਤਿਕਾਰ ਕਰਦੇ ਹੋ, ਉਹਨੂੰ ਨੋਟਿਸ ਕਰਦੇ ਨੇ ਔਰ ਉਹ ਤੁਹਾਨੂੰ ਇੱਕ ਹੀਰੇ ਦੀ ਤਰ੍ਹਾਂ ਸਮਝਦੇ ਨੇ। ਤੇ ਇਹ ਜਿਹੜੇ ਲੋਕ ਹੁੰਦੇ ਨੇ ਜੋ ਤੁਹਾਡੀ ਕਦਰ ਕਰਦੇ ਨੇ, ਇਹ ਜਾਣਦੇ ਨੇ ਜਿਹੜੀ ਤੁਹਾਡੀ ਬਾਉਂਡਰੀ ਆ ਉਹਦੇ ਬਾਰੇ ਵੀ, ਉਹਨੂੰ ਸਤਿਕਾਰ ਵੀ ਦਿੰਦੇ ਨੇ। ਜਦੋਂ ਤੁਸੀਂ ਕਹਿੰਦੇ ਹੋ ਕਿ ਹਾਂ ਸਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਜਾਂ ਤੁਸੀਂ ਇਸ ਟਾਈਮ ਵਿਹਲੇ ਨਹੀਂ ਹੈਗੇ, ਤਾਂ ਉਹ ਉਸ ਚੀਜ਼ ਨੂੰ ਇੱਕ ਪੋਜ਼ੀਟਿਵ ਪੋਜ਼ੀਟਿਵ ਤਰੀਕੇ ਨਾਲ ਲੈਣਗੇ, ਤੁਹਾਡੀ ਕਦਰ ਕਰਨਗੇ, ਸਤਿਕਾਰ ਕਰਨਗੇ, ਕਿਉਂਕਿ ਉਹ ਤੁਹਾਨੂੰ ਪਿਆਰ ਕਰਦੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਸਮਾਂ ਹੈ ਉਹ ਕਿੰਨਾ ਕੀਮਤੀ ਆ। ਤੇ ਜ਼ਰੂਰਤ ਨਹੀਂ ਹੁੰਦੀ ਉਹਨਾਂ ਨੂੰ ਵੀ ਕਿ ਬਹੁਤ ਜ਼ਿਆਦਾ ਸ਼ਬਦਾਂ ਵਿੱਚ ਤੁਸੀਂ ਸਮਝਾਉਣਾ ਹੈ, ਕਿਉਂਕਿ ਉਹ ਤੁਹਾਡੀ ਕਦਰ ਕਰਦੇ ਨੇ, ਇਸ ਲਈ ਤੁਹਾਡੇ ਛੋਟੇ ਥੋੜ੍ਹੇ ਸ਼ਬਦਾਂ ਤੋਂ ਵੀ ਉਹ ਚੰਗੀ ਤਰ੍ਹਾਂ ਸਮਝ ਲੈਂਦੇ ਨੇ। ਜੇ ਤੁਸੀਂ ਚੁੱਪ ਵੀ ਹੋ, ਨਹੀਂ ਵੀ ਉਹਨਾਂ ਨੂੰ ਕੁਛ ਕਹਿ ਰਹੇ, ਤਾਂ ਵੀ ਉਹ ਚੰਗੀ ਤਰ੍ਹਾਂ ਸਮਝਦੇ ਨੇ ਕਿ ਤੁਹਾਡਾ ਸਮਾਂ ਹੈ ਜਿਹੜਾ ਉਹ ਵੀ ਕੀਮਤੀ ਹੈ ਤੇ ਤੁਹਾਡੀ ਉਹ ਕਦਰ ਕਰਦੇ ਨੇ, ਤੁਹਾਨੂੰ ਪਿਆਰ ਕਰਦੇ ਨੇ। ਜਿਹੜੇ ਬੰਦੇ ਤੁਹਾਡੀ ਨਾ ਸੁਣ ਕੇ ਮਤਲਬ ਬੁਰਾ ਮਨਾਉਂਦੇ ਨੇ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਜਦੋਂ ਤੁਸੀਂ ਉਹਨਾਂ ਨੂੰ ਨਾ ਕਰ ਦਿੰਦੇ ਹੋ, ਬੁਰਾ ਮਨਾਉਂਦੇ ਨੇ। ਤਾਂ ਜਿਹੜੇ ਅਜਿਹੇ ਵਿਅਕਤੀ ਹੁੰਦੇ ਨੇ ਨਾ, ਉਹ ਤੁਹਾਡੀ ਡਿਗਨਿਟੀ ਨੂੰ ਡਿਜ਼ਰਵ ਨਹੀਂ ਕਰਦੇ ਹੈਗੇ। ਕੁਝ ਲੋਕ ਹੁੰਦੇ ਨੇ ਉਹ ਤੁਹਾਨੂੰ ਆਪਸ਼ਨ ਦੀ ਤਰ੍ਹਾਂ ਲੈਂਦੇ ਨੇ, ਉਹਨਾਂ ਨੂੰ ਹੁੰਦਾ ਜੇ ਕੋਈ ਹੋਰ ਨਹੀਂ ਮਿਲਿਆ ਤਾਂ ਤੁਹਾਨੂੰ ਫੜ ਲਓ, ਹੈ ਨਾ? ਤੇ ਫਿਰ ਐਦਾਂ ਦੇ ਬੰਦੇ ਹੁੰਦੇ ਨੇ ਜਿਹੜੇ ਉਹ ਕਦੇ ਵੀ ਤੁਹਾਡੀ ਕਦਰ ਨਹੀਂ ਕਰਦੇ। ਤਾਂ ਹਾਲਾਂਕਿ ਤੁਸੀਂ ਉਹਨਾਂ ਨੂੰ ਬੜਾ ਪਿਆਰ ਕਰਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਿ ਇਹ ਤੁਹਾਨੂੰ ਆਪਸ਼ਨ ਦੀ ਤਰ੍ਹਾਂ ਲੈ ਰਹੇ ਨੇ, ਗਰੰਟਡ ਲੈ ਰਹੇ ਨੇ। ਜ਼ਿੰਦਗੀ ਦੇ ਵਿੱਚ ਜਿਹੜਾ ਆਪਣੇ ਕੋਲ ਸਭ ਤੋਂ ਮਹਿੰਗੀ ਚੀਜ਼ ਹੁੰਦੀ ਹੈ ਕਿਸੇ ਕੋਲ ਵੀ, ਉਹ ਹੁੰਦਾ ਹੈ ਸਮਾਂ, ਟਾਈਮ। ਟਾਈਮ ਬਹੁਤ ਕੀਮਤੀ ਹੈ, ਪਰ ਜਿਹੜਾ ਵਿਅਕਤੀ ਤੁਹਾਡਾ ਟਾਈਮ ਜਾਣ ਬੁੱਝ ਕੇ ਖਰਚਾ ਕਰਵਾ ਰਿਹਾ, ਟਾਈਮ ਦਾ ਖਰਚਾ ਕਰਵਾ ਰਿਹਾ, ਉਹ ਤੁਹਾਡੀ ਕਦਰ ਕਦੇ ਵੀ ਨਹੀਂ ਕਰੇਗਾ। ਇੱਦਾਂ ਟਾਈਮ ਵੇਸਟ ਕਰਨ ਨਾਲ ਨਾ ਤਾਂ ਜਿਹੜੇ ਹੁਣ ਸਟੂਡੈਂਟ ਨੇ, ਸਟੂਡੈਂਟਸ ਦੀ ਲਾਈਫ ਖਰਾਬ ਹੋ ਜਾਂਦੀ ਆ, ਕਿਉਂਕਿ ਉਹਨਾਂ ਨੂੰ ਪੜ੍ਹਨ ਦਾ ਸਮਾਂ ਹੈ ਜਿਹੜਾ, ਜਿੱਥੇ ਉਹਨਾਂ ਨੇ ਉੱਥੇ ਟਾਈਮ ਸਪੈਂਡ ਕਰਨਾ ਸੀ ਉਹ ਆਲੇ ਦੁਆਲੇ ਸਪੈਂਡ ਕੀਤਾ ਤੇ ਫਿਊਚਰ ਆਪਣੇ ਆਪ ਹੀ ਖਰਾਬ ਹੋ ਜਾਣਾ। ਹੁਣ ਜੇ ਕੋਈ ਕੰਮ ਕਾਰ ਕਰਨ ਵਾਲਾ ਵਿਅਕਤੀ ਹੈ, ਉਹਦਾ ਟਾਈਮ ਵੀ ਜੇ ਕੋਈ ਵਾਧੂ ਹੀ ਖਰਚਾ ਰਿਹਾ ਹੈ ਤਾਂ ਉਹ ਜਿਹੜੇ ਉਹਦੇ ਆਪਣੇ ਜ਼ਰੂਰੀ ਕੰਮ ਨੇ ਉਹ ਰਹਿ ਜਾਂਦੇ ਨੇ। ਕੋਈ ਬਿਜ਼ਨਸ ਕਰ ਰਿਹਾ ਜਾਂ ਕੋਈ ਹੋਰ ਕੰਮ ਕਾਰ ਕਰ ਰਿਹਾ ਹੈ, ਉਹਦੇ ਆਪਣੇ ਕੰਮ ਰਹਿ ਜਾਂਦੇ ਨੇ। ਤਾਂ ਕਰਕੇ ਜਿਹੜੇ ਲੋਕ ਤੁਹਾਡਾ ਟਾਈਮ ਦਾ ਖਰਚਾ ਜ਼ਿਆਦਾ ਕਰਵਾਉਂਦੇ ਨੇ, ਉਹ ਲੋਕ ਵੀ ਤੁਹਾਡੀ ਕਦਰ ਨਹੀਂ ਕਰਦੇ ਹੈਗੇ। ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਤੁਹਾਨੂੰ ਚੇਂਜ ਕਰਨਾ ਚਾਹੁੰਦੇ ਨੇ, ਤੁਹਾਡੀ ਫੀਲਿੰਗਸ ਦੀ ਕਦਰ ਨਹੀਂ ਕਰਦੇ। ਉਹਨਾਂ ਨੂੰ ਹੁੰਦਾ ਹੈ ਵੀ ਤੁਸੀਂ ਪੂਰੀ ਤਰ੍ਹਾਂ ਉਹਨਾਂ ਦੇ ਮੁਤਾਬਕ ਹੀ ਢਲ ਜਾਓ। ਅਜਿਹੇ ਵਿਅਕਤੀ ਵੀ ਤੁਹਾਡੀ ਫੀਲਿੰਗਸ ਦੀ ਕਦਰ ਨਹੀਂ ਕਰਦੇ ਹੈਗੇ, ਉਹ ਆਪਣੇ ਆਪ ਨੂੰ ਹੀ ਉੱਪਰ ਰੱਖਦੇ ਨੇ, ਜਦ ਕਿ ਤੁਹਾਡੀਆਂ ਕੀ ਭਾਵਨਾਵਾਂ ਨੇ, ਤੁਸੀਂ ਕੀ ਸੋਚਦੇ ਹੋ, ਤੁਸੀਂ ਕਿਵੇਂ ਦੇ ਵਿਅਕਤੀ ਹੋ, ਤੁਹਾਡੇ ਕੀ ਟੀਚੇ ਨੇ, ਤੁਹਾਡੇ ਵੀ ਕੀ ਸ਼ੌਂਕ ਨੇ, ਕੀ ਤੁਸੀਂ ਕੰਮ ਕਾਰ ਕਰ ਰਹੇ ਹੋ, ਇਸ ਚੀਜ਼ ਦੀ ਉਹਨਾਂ ਲੋਕਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਹੁਣ ਇੱਥੇ ਤੁਹਾਨੂੰ ਵੀ ਚਾਹੀਦਾ ਹੈ ਵੀ ਜਿੱਥੇ ਤੁਸੀਂ ਫਿੱਟ ਨਹੀਂ ਆਉਂਦੇ ਹੈਗੇ, ਨਹੀਂ ਆਉਂਦੇ ਹੈਗੇ ਤਾਂ ਨਾ ਸਹੀ, ਤਾਂ ਫਿਰ ਤੁਹਾਨੂੰ ਉੱਥੇ ਆਪਣੇ ਆਪ ਨੂੰ ਫੋਲਡ ਕਰਨ ਦੀ ਕੋਈ ਜ਼ਰੂਰਤ ਨਹੀਂ। ਹੁਣ ਬਹੁਤ ਲੋਕ ਹੋਣਗੇ ਕਿ ਜਦੋਂ ਤੁਸੀਂ ਨਾ ਕਹਿਣਾ ਸਿੱਖ ਲੈਂਦੇ ਹੋ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ ਇਹ ਸਾਰਾ ਕੁਛ, ਹੈ ਨਾ? ਤੇ ਫਿਰ ਉਹ ਕੀ ਕਰਦੇ ਨੇ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਾਣਾ ਚਾਹੁੰਦੇ ਨੇ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਣਾ ਨਹੀਂ ਚਾਹੁੰਦੇ। ਤਾਂ ਕੋਈ ਗੱਲ ਨਹੀਂ, ਇੱਦਾਂ ਦੇ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਜਾਣ ਦਿਓ। ਜੇ ਤੁਹਾਡਾ ਆਪਣਾ ਹੋਏਗਾ ਤਾਂ ਜਾਏਗਾ ਕਿਤੇ ਨਹੀਂ, ਉੱਥੇ ਹੀ ਰੁਕ ਜਾਏਗਾ। ਤੇ ਜੋ ਜਾਣਾ ਚਾਹੁੰਦਾ ਹੈ ਉਹ ਇਹਦਾ ਮਤਲਬ ਤੁਹਾਡਾ ਆਪਣਾ ਹੈ ਹੀ ਨਹੀਂ, ਇਸ ਲਈ ਉਹ ਚਲਿਆ ਜਾਂਦਾ ਹੈ। ਤਾਂ ਉਹਨੂੰ ਰੋਕੋ ਨਾ, ਕਦੇ ਉਸ ਦਾ ਰਸਤਾ ਨਾ ਰੋਕੋ। ਪੂਰੀ ਦੁਨੀਆ ਤੁਹਾਡੀ ਕਦਰ ਨਹੀਂ ਕਰਦੀ, ਕੁਝ ਲੋਕ ਹੁੰਦੇ ਨੇ, ਚੁਣਵੇਂ ਲੋਕ ਹੁੰਦੇ ਨੇ ਜੋ ਤੁਹਾਡੀ ਕਦਰ ਕਰਦੇ ਨੇ ਤੇ ਉਹੀ ਤੁਹਾਡੀ ਦੁਨੀਆ ਬਣ ਜਾਂਦੇ ਨੇ। ਜਿਹੜੇ ਲੋਕ ਤੁਹਾਡੀ ਕੇਅਰ ਕਰਦੇ ਨੇ ਉਹਨਾਂ ਨੂੰ ਹੋਲਡ ਕਰਕੇ ਰੱਖਣਾ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਵੀ ਉਹਨਾਂ ਨੂੰ ਖਾਸ ਮਹੱਤਵ ਦੇਣਾ ਹੈ। ਔਰ ਜੋ ਰਿਸਪੈਕਟ ਕਰਦੇ ਨੇ ਉਹਨਾਂ ਨੂੰ ਵੀ ਤੁਸੀਂ ਐਪਰੀਸ਼ੀਏਟ ਕਰਨਾ, ਔਰ ਜਿਹੜੇ ਤੁਹਾਡੀ ਰਿਸਪੈਕਟ ਨਹੀਂ ਕਰਦੇ ਉਹਨਾਂ ਨੂੰ ਜਿੱਥੇ ਜਿੱਥੇ ਜਾਂਦੇ ਨੇ ਉਹਨਾਂ ਨੂੰ ਜਾਣ ਦਿਓ। ਤੇ ਜਿਹੜੇ ਲੋਕ ਤੁਹਾਨੂੰ ਇਗਨੋਰ ਕਰਦੇ ਨੇ ਉਹਨਾਂ ਨੂੰ ਆਪਣੇ ਵੱਲੋਂ ਬਿਲਕੁਲ ਆਜ਼ਾਦ ਕਰ ਦਿਓ। ਔਰ ਦੁਨੀਆ ਉਸੇ ਵਿਅਕਤੀ ਦੀ ਕਦਰ ਕਰਦੀ ਹੈ ਜੋ ਵਿਅਕਤੀ ਆਪਣੀ ਵੈਲਿਊ ਆਪ ਡਿਫਾਈਨ ਕਰਦਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦਾ ਲੱਗਦਾ ਹੈ, ਤੇ ਇਦਾਂ ਹੀ ਮੈਂ ਤੁਹਾਡੇ ਲਈ ਹੋਰ ਵੀ ਮੋਟੀਵੇਸ਼ਨਲ ਵੀਡੀਓ ਲਿਆਉਂਦੀ ਰਹਾਂਗੀ। ਤੇ ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਨਾਲ। Thank you for watching.